ਤੁਰਿਆ ਜਾਂਦਾ ਬਿੰਦ ਝੱਟ ਲਈ ਛਾਂ ਥੱਲੇ ਮੈਂ ਬਹਿ ਗਿਆ। ਤੁਰਿਆ ਜਾਂਦਾ ਬਿੰਦ ਝੱਟ ਲਈ ਛਾਂ ਥੱਲੇ ਮੈਂ ਬਹਿ ਗਿਆ। ਹੌਂਕੇ ਲੈਂਦਾ ਬਾਬਾ ਬੋਹੜ ਬੜਾ ਕੁਝ ਮੈਨੂੰ ਕਹਿ ਗਿਆ। ਆਪਣੀ ਕਲਮ ਦੇ ਨਾਲ ਕਹਿੰਦਾ, ਲਿਖ ਦੀਂ ਮੇਰੀ ਕਹਾਣੀ ਓਏ। ਆਪਣੀ ਕਲਮ ਦੇ ਨਾਲ ਕਹਿੰਦਾ, ਲਿਖ ਦੀਂ ਮੇਰੀ ਕਹਾਣੀ ਓਏ। Punjab ਸਿਉਂ ਦੇ ਵਿਹੜੇ ਵਿੱਚ ਪੰਜ ਵਗਦੇ ਸੀ ਪਾਣੀ ਓਏ। ਸਾਂਝੀ ਸੀ ਹਰ ਖੁਸ਼ੀ ਗਮੀ, ਇੱਕੋ ਚੜ੍ਹਦੇ ਲਹਿੰਦੇ ਸੀ। ਸਾਂਝੀ ਸੀ ਹਰ ਖੁਸ਼ੀ ਗਮੀ, ਇੱਕੋ ਚੜ੍ਹਦੇ ਲਹਿੰਦੇ ਸੀ। ਰਾਮ ਮੁਹੰਮਦ ਤੇ ਕਰਤਾਰਾ ਇਕੱਠੇ ਮੇਰੇ ਥੱਲੇ ਬਹਿੰਦੇ ਸੀ। ਸੰਨ ਸੰਤਾਲੀ ਨੇ ਸੀਨੇ ਮੇਰੇ ਤੇ ਐਸਾ ਫੇਰ ਚੰਡ ਦਿੱਤਾ। ਸੰਨ ਸੰਤਾਲੀ ਨੇ ਸੀਨੇ ਮੇਰੇ ਤੇ ਐਸਾ ਫੇਰ ਚੰਡ ਦਿੱਤਾ। Punjab ਸਿਉਂ ਨੂੰ ਸ਼ੇਰਾ ਫੇਰ ਦੋ ਹਿੱਸਿਆਂ ਵਿੱਚ ਵੰਡ ਦਿੱਤਾ। ਵਕਤ ਦੀ ਉਸ ਹਨੇਰੀ ਨੇ ਸਾਨੂੰ ਰੱਜ ਕੇ ਲੁੱਟਿਆ ਸੀ। ਵਕਤ ਦੀ ਉਸ ਹਨੇਰੀ ਨੇ ਸਾਨੂੰ ਰੱਜ ਕੇ ਲੁੱਟਿਆ ਸੀ। ਪੱਤਾ ਪੱਤਾ, ਟਹਿਣੀ ਟਹਿਣੀ ਤੋੜ ਕੇ ਮੇਰਾ ਸੁੱਟਿਆ ਸੀ। ਕੋਈ ਮੇਰੇ ਕੋਲੋਂ ਤੁਰਿਆ ਜਾਂਦਾ, ਕੋਈ ਸੀ ਕੋਲ ਆਉਂਦਾ ਓਏ। ਕੋਈ ਮੇਰੇ ਕੋਲੋਂ ਤੁਰਿਆ ਜਾਂਦਾ, ਕੋਈ ਸੀ ਕੋਲ ਆਉਂਦਾ ਓਏ। ਹੌਲੀ ਹੌਲੀ ਜ਼ਖਮਾਂ ਉੱਤੇ ਰਿਹਾ ਮੈਂ ਮੱਲ੍ਹਮ ਲਾਉਂਦਾ ਓਏ। ਤਪਦਾ ਜੂਨ ਮਹੀਨਾ ਐਸਾ ਆਇਆ ਸੰਨ ਚੁਰਾਸੀ ਦਾ। ਤਪਦਾ ਜੂਨ ਮਹੀਨਾ ਐਸਾ ਆਇਆ ਸੰਨ ਚੁਰਾਸੀ ਦਾ। ਇੱਕ ਵਾਰੀ ਫੇਰ ਕਾਰਨ ਬਣਿਆ ਉਹ ਚੰਦਰਾ ਮੇਰੀ ਉਦਾਸੀ ਦਾ। Punjab ਸਿਉਂ ਦਾ ਵਿਹੜਾ ਓਏ ਫੌਜਾਂ ਦੇ ਨਾਲ ਭਰ ਦਿੱਤਾ। Punjab ਸਿਉਂ ਦਾ ਵਿਹੜਾ ਓਏ ਫੌਜਾਂ ਦੇ ਨਾਲ ਭਰ ਦਿੱਤਾ। ਆਪਣੇ ਦੇਸ਼ ਤੇ ਆਪਣੀ ਫੌਜ ਨੇ ਕਹਿੰਦੇ ਹਮਲਾ ਕਰ ਦਿੱਤਾ। ਇਸ ਗੱਲ ਦੀ ਗਵਾਹੀ ਭਰਦਾ ਦੇਸ਼ ਦਾ ਬੱਚਾ ਬੱਚਾ ਸੀ। ਇਸ ਗੱਲ ਦੀ ਗਵਾਹੀ ਭਰਦਾ ਦੇਸ਼ ਦਾ ਬੱਚਾ ਬੱਚਾ ਸੀ। ਝੂਠੇ ਹੋਣੇ ਬਾਕੀ ਸਾਰੇ, ਪਰ ਉਹ ਦਰਬਾਰ ਤਾਂ ਸੱਚਾ ਸੀ। ਖਬਰਾਂ ਆਉਂਦੀਆਂ ਰਹੀਆਂ ਫਿਰ ਬਲਦੇ ਦਿੱਲੀ ਸ਼ਹਿਰ ਦੀਆਂ। ਖਬਰਾਂ ਆਉਂਦੀਆਂ ਰਹੀਆਂ ਫਿਰ ਬਲਦੇ ਦਿੱਲੀ ਸ਼ਹਿਰ ਦੀਆਂ, ਜਿਉਂਦੇ ਹੋਏ ਇਨਸਾਨਾਂ ਦੇ ਗਲ ਮੱਚਦੇ ਹੋਏ ਟਾਇਰ ਦੀਆਂ। ਵੱਡੇ ਪੇੜ ਨਾਲ ਤੁਲਨਾ ਕਰਤੀ, ਪੇੜ ਤਾਂ ਹੁੰਦੇ ਚੰਗੇ ਓਏ। ਵੱਡੇ ਪੇੜ ਨਾਲ ਤੁਲਨਾ ਕਰਤੀ, ਪੇੜ ਤਾਂ ਹੁੰਦੇ ਚੰਗੇ ਓਏ। ਨਸਲ ਕੁਸ਼ੀ ਨੂੰ ਦੱਸ ਕਿਵੇਂ ਕਹਿ ਦਿਆਂ ਮੈਂ ਦੰਗੇ ਓਏ। ਸ਼ੁਰੂ ਹੋਇਆ ਕਾਲਾ ਦੌਰ ਐਸਾ, ਹਰ ਗਲੀ ਮੋੜ ਸਲੀਬ ਹੋਏ। ਸ਼ੁਰੂ ਹੋਇਆ ਕਾਲਾ ਦੌਰ ਐਸਾ, ਹਰ ਗਲੀ ਮੋੜ ਸਲੀਬ ਹੋਏ। ਐਸੀ ਚੁਣ ਚੁਣ ਚੁਗੀ ਜਵਾਨੀ ਕਿ ਫੁੱਲ ਚੁਗਣੇ ਵੀ ਨਾ ਨਸੀਬ ਹੋਏ। ਅਪੀਲ ਵਕੀਲ ਨਾ ਦਲੀਲ ਕੋਈ ਉਦੋਂ ਸਰਕਾਰ ਦਰਬਾਰੇ ਹੋਏ।
ਅਪੀਲ ਵਕੀਲ ਨਾ ਦਲੀਲ ਕੋਈ ਉਦੋਂ ਸਰਕਾਰ ਦਰਬਾਰੇ ਓਏ, ਕਿਸੇ ਸਾਹਬ ਦੇ ਮੋਢੇ ਤੇ ਲੱਗੇ ਮਾਵਾਂ ਦੀਆਂ ਅੱਖਾਂ ਦੇ ਤਾਰੇ ਓਏ। ਇੰਨਾ ਕਹਿਰ ਢਾਹ ਕੇ ਵੀ ਕਿੱਥੇ ਓਏ ਸਾਰਿਆ ਸੀ, ਇੰਨਾ ਕਹਿਰ ਢਾਹ ਕੇ ਵੀ ਕਿੱਥੇ ਓਏ ਸਾਰਿਆ ਸੀ, ਗੋਲੀਆਂ ਤੋਂ ਬਚ ਗਏ ਜਿਹੜੇ ਉਹਨਾਂ ਨੂੰ ਗੋਲੀਆਂ ਦੇ ਨਾਲ ਮਾਰਿਆ ਸੀ। ਮਾਰ ਗੋਲੀਆਂ ਦੇ ਫੱਕੇ ਕਤਲ ਕਰਤੇ ਚਾਵਾਂ ਦੇ, ਮਾਰ ਗੋਲੀਆਂ ਦੇ ਫੱਕੇ ਕਤਲ ਕਰਤੇ ਚਾਵਾਂ ਦੇ, ਬੋਤਲਾਂ ਦੇ ਵਿੱਚ ਡੁੱਬ ਗਏ ਤਾਰੂ ਪੰਜ ਦਰਿਆਵਾਂ ਦੇ। ਬਚ ਗਏ ਜਿਹੜੇ ਓਏ ਸੁਲਫੇ ਤੇ ਸੂਟੇ ਤੋਂ, ਬਚ ਗਏ ਜਿਹੜੇ ਓਏ ਸੁਲਫੇ ਤੇ ਸੂਟੇ ਤੋਂ, ਬਚ ਨਾ ਸਕੇ ਫਿਰ ਉਹ ਦੋ ਨੰਬਰੀ ਜਹਾਜ਼ ਦੇ ਝੂਟੇ ਤੋਂ। ਇਨਸਾਨਾਂ ਨੂੰ ਛੱਡ ਕੇ ਓਏ ਕਰ ਚੀਜ਼ਾਂ ਨਾਲ ਪਿਆਰ ਗਏ, ਇਨਸਾਨਾਂ ਨੂੰ ਛੱਡ ਕੇ ਓਏ ਕਰ ਚੀਜ਼ਾਂ ਨਾਲ ਪਿਆਰ ਗਏ, ਏਸੀਆਂ ਦੇ ਵਿੱਚ ਐਸੇ ਠਰ ਗਏ ਮੈਨੂੰ ਵੀ ਮਨੋਂ ਵਿਸਾਰ ਗਏ। ਦੁਨੀਆ ਦਾ ਲੱਖ ਮੰਨਿਆ ਬੰਦਾ ਏ ਵਿਜੇਤਾ ਓਏ, ਦੁਨੀਆ ਦਾ ਲੱਖ ਮੰਨਿਆ ਬੰਦਾ ਏ ਵਿਜੇਤਾ ਓਏ, ਪਰ ਸਾਰੀ ਕਾਇਨਾਤ ਦਾ ਉਹ ਕਾਦਰ ਏ ਰਚੇਤਾ ਓਏ। ਬੰਦਾ ਤਾਂ ਕੁਦਰਤ ਦਾ ਐਵੇਂ ਸ਼ਰੀਕ ਬਣ ਬਹਿ ਗਿਆ ਓਏ, ਬੰਦਾ ਤਾਂ ਕੁਦਰਤ ਦਾ ਐਵੇਂ ਸ਼ਰੀਕ ਬਣ ਬਹਿ ਗਿਆ ਓਏ, ਗ੍ਰਹਿਾਂ ਨੂੰ ਜਿੱਤਣ ਵਾਲਾ ਆਪਣੇ ਗ੍ਰਹਿ ਜੋਗਾ ਹੀ ਰਹਿ ਗਿਆ ਓਏ। ਵੱਡਾ ਸਾਰਾ ਹੌਂਕਾ ਲੈ ਕੇ ਬਾਬਾ ਬੋਹੜ ਚੁੱਪ ਕਰ ਗਿਆ, ਵੱਡਾ ਸਾਰਾ ਹੌਂਕਾ ਲੈ ਕੇ ਬਾਬਾ ਬੋਹੜ ਚੁੱਪ ਕਰ ਗਿਆ, ਸੁਣ ਕੇ ਸਾਰੀ ਦਰਦ ਕਹਾਣੀ ਮੇਰਾ ਵੀ ਮਨ ਭਰ ਗਿਆ। ਦੇਖਿਆ ਮੈਂ ਆਲਾ ਦੁਆਲਾ ਤਾਂ ਪੈ ਗਈ ਸ਼ਾਮ ਸੀ, ਦੇਖਿਆ ਮੈਂ ਆਲਾ ਦੁਆਲਾ ਤਾਂ ਪੈ ਗਈ ਸ਼ਾਮ ਸੀ, ਟੁੱਟ ਕੇ ਡਿੱਗਿਆ ਇੱਕ ਪੱਤਾ ਸ਼ਾਇਦ ਮੇਰੇ ਲਈ ਪੈਗਾਮ ਸੀ। ਪੱਲਾ ਨਾ ਛੱਡੀਂ ਚਹਿਲਾ ਬਸ ਇੱਕ ਆਸ ਤੇ ਅਰਦਾਸ ਦਾ, ਪੱਲਾ ਨਾ ਛੱਡੀਂ ਚਹਿਲਾ ਬਸ ਇੱਕ ਆਸ ਤੇ ਅਰਦਾਸ ਦਾ, ਚੱਕਰ ਤਾਂ ਚੱਲਦਾ ਰਹਿੰਦਾ ਹੈ ਖਾਸ ਤੋਂ ਆਮ ਤੇ ਆਮ ਤੋਂ ਖਾਸ ਦਾ, ਚੱਕਰ ਤਾਂ ਚੱਲਦਾ ਰਹਿੰਦਾ ਹੈ ਖਾਸ ਤੋਂ ਆਮ ਤੇ ਆਮ ਤੋਂ ਖਾਸ ਦਾ।